ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੀ ਜਿਹੜੀ ਲਾਈਨਿੰਗ ਹੁੰਦੀ ਹੈ ਉਸ ਨੂੰ ਕੱਟ ਕਰਨ ਦਾ ਤਰੀਕਾ। ਦੇਖੋ, ਆਪਾਂ ਜਿਹੜੀ ਸਲਵਾਰ ਦੇ ਕੁੰਦੇ ਆ ਉਹ ਕੱਟ ਕਰ ਰੱਖਿਆ। ਇਸ ਤੋਂ ਬਾਅਦ ਆਪਾਂ ਜਿਹੜੀ ਲਾਈਨਿੰਗ ਆ, ਦੇਖੋ, ਉਸ ਨੂੰ ਪ੍ਰੈਸ ਕਰਕੇ ਇਸ ਤਰ੍ਹਾਂ ਡਬਲ ਫੋਲਡ ਕਰਕੇ ਵਿਛਾ ਲਿਆ ਇੱਕ ਸਾਈਡ ਤੋਂ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਕੁੰਦੇ ਆ, ਦੇਖੋ, ਉਹ ਇਸ ਤਰ੍ਹਾਂ ਸੈੱਟ ਕਰ ਲੈਣਾ ਲਾਈਨਿੰਗ ਦੇ ਉੱਪਰ। ਇਹ ਆਪਾਂ ਵਿਛਾ ਰੱਖਿਆ, ਇਹ ਆਪਾਂ ਤੁਹਾਨੂੰ ਵਿਛਾ ਕੇ ਦਿਖਾਉਣੇ ਆ। ਦੇਖੋ, ਇਸ ਤਰੀਕੇ ਨਾਲ ਆਪਾਂ ਦੋ ਕੁੰਦੇ ਹੀ ਲੈਣੇ ਹੈਗੇ, ਦੋ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਦੋ ਲੈ ਕੇ ਇਸ ਤਰ੍ਹਾਂ ਵਿਛਾ ਲਓ। ਦੇਖੋ, ਹਾਂਜੀ, ਦੇਖੋ, ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਆਪਾਂ ਇਸ ਦੇ ਨਾਲ ਨਾਲ ਕਟਾਈ ਕਰ ਦੇਣੀ ਆ। ਬਚੀ ਹੈ, ਦੇਖੋ, ਇੱਥੋਂ ਆਪਾਂ ਸਲਵਾਰ ਦੇ ਜਿਹੜੇ ਗੋਡੇ ਹੁੰਦੇ ਉਹਨਾਂ ਦੀ ਕਟਾਈ ਕਰਨੀ ਆ। ਹਾਂਜੀ, ਦੇਖੋ, ਆਪਾਂ ਕਟਾਈ ਕਰ ਲਈ। ਤੁਸੀਂ ਦੇਖੋ, ਇਹ ਹੋ ਗਏ ਦੋ ਪੱਲੇ ਇਸ ਤਰ੍ਹਾਂ, ਦੋ ਪੱਲੇ ਇੱਧਰ। ਹਾਂਜੀ, ਕੁੰਦਿਆਂ ਦੀ ਕਟਾਈ ਕਰਨ ਤੋਂ ਬਾਅਦ ਆਪਾਂ ਜੋ ਸਾਈਡ ਵਾਲਾ ਕੱਪੜਾ ਬਚਦਾ ਉਹਨੂੰ ਇਸ ਤਰ੍ਹਾਂ ਵਿਛਾ ਲੈਣਾ ਤੇ ਜੋ ਆਪਾਂ ਗੋਡੇ ਦੀ ਕਟਾਈ ਕਰੀ ਹੈ ਉਹਨੂੰ ਇਹਦੇ ਉੱਪਰ ਇਸ ਤਰ੍ਹਾਂ ਸੈੱਟ ਕਰ ਲਓ। ਸੈੱਟ ਕਰਨ ਤੋਂ ਬਾਅਦ ਇਸ ਦੇ ਨਾਲ ਨਾਲ ਕਟਾਈ ਕਰ ਦਿਓ। ਹਾਂਜੀ, ਹੁਣ ਆਪਾਂ ਕਟਾਈ ਕਰਨੀ ਹੈ ਬੈਲਟ ਦੀ। ਦੇਖੋ, ਬੈਲਟ ਦੀ ਲਾਈਨਿੰਗ ਦੀ ਆਪਾਂ ਬੈਲਟ ਦੀ ਲਾਈਨਿੰਗ ਦੇ ਕੱਪੜੇ ਨੂੰ ਇਸ ਤਰ੍ਹਾਂ ਵਿਛਾ ਲਓ। ਆਪਾਂ ਪਹਿਲਾਂ ਇਹ ਸਾਈਡਾਂ ਵਾਲੀ ਕਟਾਈ ਕਰਨੀ ਹੈ। ਇੱਥੋਂ ਕਟਾਈ ਕਰਨ ਤੋਂ ਬਾਅਦ ਆਪਾਂ ਫਿਰ ਇਸ ਦੀ ਕਟਾਈ ਕਰਾਂਗੇ। ਇੰਨਾ ਕੁ ਕੱਪੜਾ ਰੱਖ ਕੇ ਇੰਨਾ ਇੰਨੀ ਨੀਚੇ ਰੱਖਾਂਗੇ ਲਾਈਨਿੰਗ, ਉਹ ਨਾਲੇ ਦਾ ਕਰਕੇ। ਹਾਂਜੀ, ਦੇਖੋ, ਆਪਾਂ ਇੱਧਰਲੀ ਸਾਈਡ ਤੋਂ ਕਟਾਈ ਕਰ ਲਈ ਬੈਲਟ ਦੀ। ਹੁਣ ਆਪਾਂ ਜਿਹੜੇ ਬੈਲਟ ਦਾ ਕੱਪੜਾ ਗਾ ਉਹਨੂੰ ਇਸ ਤਰ੍ਹਾਂ ਖਿੱਚ ਲੈਣਾ। ਦੇਖੋ, ਇੰਨਾ ਇੰਨਾ ਇੱਥੋਂ ਨੀਚੇ ਕਰਕੇ ਦਿਖਾਓ। ਇੱਥੋਂ ਇੰਨਾ ਕੁ ਰੱਖ ਕੇ ਨੀਚੇ ਨੂੰ ਫਿਰ ਇਸ ਦੀ ਕਟਾਈ ਕਰਨੀ ਆ। ਇਹਦੇ ਨਾਲ ਕੀ ਹੁੰਦਾ, ਜੋ ਆਪਣਾ ਨੂੰ ਬੈਲਟ ਦੇ ਵਿੱਚ ਨਾਲਾ ਪਾਉਣ ਵਿੱਚ ਦਿੱਕਤ ਆਉਂਦੀ ਆ, ਉਹ ਨਹੀਂ ਆਉਂਦੀ ਹੈਗੀ ਗੀ। ਹਾਂਜੀ, ਦੇਖੋ, ਆਪਾਂ ਲਾਈਨਿੰਗ ਜਿਹੜੀ ਉਹ ਇੰਨੀ ਛੋਟੀ ਰੱਖੀ ਆ, ਲਾਈਨਿੰਗ ਵਾਲਾ ਕੱਪੜਾ ਘੱਟ ਤੇ ਬੈਲਟ ਵਾਲਾ ਵੱਧ। ਇਸ ਨਾਲ ਤੁਹਾਨੂੰ ਜਿਹੜੀ ਨਾਲਾ ਪਾਉਣ 'ਚ ਕਦੇ ਵੀ ਦਿੱਕਤ ਨਹੀਂ ਆਵੇਗੀ। Thanks for watching.